ਜਿਮਨੀ ਚੋਣਾਂ ਦਾ ਮਾਹੌਲ ਪੂਰੀ ਤਰ੍ਹਾਂ ਦੇ ਨਾਲ ਭਖਿਆ ਹੋਇਆ ਹੈ। ਅੱਜ ਸਾਡੇ ਨਾਲ ਨੇ ਕਾਂਗਰਸ ਪਾਰਟੀ ਦੇ PPCC ਮੈਂਬਰ Sarita Sharma ਜੀ। ਕੀ ਕਹੋਗੇ ਮੈਡਮ ਜੀ, ਕੀ ਮਾਹੌਲ ਹੈ ਚੱਬੇਵਾਲ ਦਾ ਕਾਂਗਰਸ ਪਾਰਟੀ ਦਾ?
ਪਹਿਲਾਂ ਨਮਸਕਾਰ ਜੀ, ਸਤਿ ਸ਼੍ਰੀ ਅਕਾਲ ਸਾਰੇ dainiksavera ਦੇ ਜਿੰਨੇ ਵੀ ਦਰਸ਼ਕ ਨੇ। ਤੇ ਮੈਂ ਤੁਹਾਨੂੰ ਦੱਸਣਾ ਚਾਹਾਂਗੀ ਕਿ ਇਸ ਵੇਲੇ ਪੂਰਾ ਮਾਹੌਲ ਜਿਹੜਾ ਸਰਗਰਮ ਹੈ ਔਰ ਇਹ ਜਿਹੜੀ ਸੀਟ ਹੈ ਕਾਂਗਰਸ ਦੀ ਸੀਟ ਹੈ ਔਰ ਕਾਂਗਰਸ ਹੀ ਜਿੱਤਦੀ ਆਉਂਦੀ ਹੈ ਤੇ ਕਾਂਗਰਸ ਨੂੰ ਲੋਕਾਂ ਦਾ ਇੱਥੋਂ ਦਾ ਪੂਰਾ ਸਮਰਥਨ ਹੈ, ਪੂਰਾ ਪਿਆਰ ਪਿਆਰ ਮਿਲ ਰਿਹਾ। ਅਸੀਂ ਸਟਾਰਟਿੰਗ 'ਚ ਜਦੋਂ ਸਾਡੀ ਇੱਥੇ ਡਿਊਟੀ ਲੱਗੀ ਆ, ਅਸੀਂ ਪਿੰਡਾਂ ਦੇ ਵਿੱਚ ਜਾ ਕੇ ਵੀ ਦੇਖਿਆ, ਲੋਕਾਂ ਦੇ ਵਿੱਚ ਥੋੜ੍ਹਾ ਜਿਹਾ ਸਹਿਮ ਜਿਹਾ ਸੀਗਾ ਕਿ ਸ਼ਾਇਦ ਵੀ ਪਤਾ ਨਹੀਂ ਸਾਡੇ ਨਾਲ ਕੀ ਹੋ ਜਾਣਾ, ਕੀ ਹੋਣਾ। ਬਟ ਜਦੋਂ ਅਸੀਂ ਜਾ ਕੇ ਉਹਨਾਂ ਨਾਲ ਆਪਣੀ ਦਿਲ ਦੀ ਗੱਲ ਕੀਤੀ ਹੈ, ਦੱਸਿਆ ਉਹਨਾਂ ਨੂੰ ਕਿ ਕਾਂਗਰਸ ਜਿਹੜੀ ਹੈ ਹਮੇਸ਼ਾ ਗਰੀਬ ਗੁਰਬੇ ਦੇ ਨਾਲ, ਹਮੇਸ਼ਾ ਹਰ ਇੱਕ ਦੇ ਨਾਲ ਖੜਦੀ ਆਈ ਹੈ ਔਰ ਉੱਥੋਂ ਦੇ ਵੈਸੇ ਇੱਥੋਂ ਦੇ ਲੋਕਾਂ ਨੂੰ ਖੁਦ ਨੂੰ ਵੀ ਖੁਦ ਵੀ ਪਤਾ ਕਾਂਗਰਸ ਨੂੰ ਹੀ ਸਪੋਰਟ ਕਰਦੇ ਆਏ ਆ। ਬੜਾ ਉਤਸ਼ਾਹ, ਸਿਰਫ ਇੱਕ ਵਾਰ ਉਹਨਾਂ ਦੇ ਨਾਲ ਖੜਨ ਦੀ ਲੋੜ ਸੀਗੀ ਔਰ ਲੋਕਾਂ ਦੇ ਵਿੱਚ ਉਤਸ਼ਾਹ ਤਾਂ ਪਹਿਲਾਂ ਹੀ ਸੀਗਾ ਔਰ ਲੋਕ ਪਿੰਡਾਂ ਦੇ ਵਿੱਚੋਂ, ਗਲੀਆਂ ਦੇ ਵਿੱਚੋਂ ਸਾਰੇ ਉੱਠ ਕੇ ਨਾਲ ਤੁਰ ਪਏ ਆ। ਇਕੱਲੇ ਜ਼ਰੂਰ ਚੱਲੇ ਸੀ ਜਦੋਂ ਅਸੀਂ ਸਟਾਰਟਿੰਗ ਦੇ ਵਿੱਚ ਕਿ ਸਾਨੂੰ ਲੱਗਦਾ ਸੀ ਸ਼ਾਇਦ ਇੱਥੋਂ ਕਾਂਗਰਸ ਜਿਹੜੀ ਹੈ ਖਤਮ ਹੋ ਗਈ ਹੈ, ਸ਼ਾਇਦ ਪਤਾ ਨਹੀਂ ਨਾਲ ਹੀ ਚਲੀ ਗਈ ਹੈ, ਬਟ ਕਾਂਗਰਸ ਖਤਮ ਨਹੀਂ ਹੋਈ। ਕਾਂਗਰਸ ਪਿੰਡਾਂ ਦੇ ਵਿੱਚ, ਘਰਾਂ ਦੇ ਵਿੱਚ ਸਾਇਲੈਂਸ ਬੈਠੀ ਸੀਗੀ, ਉਹ ਹੁਣ ਬਾਹਰ ਨਿਕਲ ਆਈ ਹੈ ਜਿੱਦਾਂ ਹੀ ਉਹਨਾਂ ਨੂੰ ਸਪੋਰਟ ਮਿਲੀ ਹੈ। ਦਰਅਸਲ ਗੱਲ ਇਹ ਹੈ ਕਿ ਲੋਕਾਂ ਦਾ ਜਦੋਂ ਅਸੀਂ ਵਿਊ ਲੈਂਦੇ, ਲੋਕ ਕਹਿੰਦੇ ਵੀ ਮਤਲਬ ਡਿਵੈਲਪਮੈਂਟ ਜਿਹੜੀ ਹੈ ਚੱਬੇਵਾਲ ਦੇ ਵਿੱਚ ਬਹੁਤ ਹੋਈ ਹੈ, ਪਰ ਮੈਂ ਲੋਕਾਂ ਨੂੰ ਇਹ ਦੱਸਣਾ ਚਾਹਾਂਗੀ ਕਿ ਜਿਹੜੀ ਡਿਵੈਲਪਮੈਂਟ ਹੋਈ ਹੈ ਇਹ ਚੱਬੇਵਾਲ ਦੇ ਵਿੱਚ ਇਹ ਕਾਂਗਰਸ ਦੇ ਟਾਈਮ 'ਤੇ ਹੀ ਹੋਈ ਹੈ ਔਰ ਕਾਂਗਰਸ ਦੇ ਪੈਸੇ ਦੇ ਨਾਲ ਹੀ ਹੋਈ ਹੈ। ਅਦਰਵਾਈਜ਼ ਹੁਣ ਤੁਸੀਂ ਜਾ ਕੇ ਦੇਖ ਲਓ, ਜਿਮਨੀ ਚੋਣਾਂ ਦੇ ਵਿੱਚ ਜਿੱਥੇ ਚੋਣ ਲੜਨੀ ਹੁੰਦੀ ਹੈ ਉੱਥੇ ਤਾਂ ਪੂਰੀ ਸਰਕਾਰ ਆਪਣਾ ਜ਼ੋਰ ਲਗਾ ਦਿੰਦੀ ਹੈ ਡਿਵੈਲਪਮੈਂਟ ਦਾ, ਸੜਕਾਂ ਬਣਾ ਦਿੰਦੀ ਹੈ, ਸਾਰਾ ਕੁਛ ਹੋਰ ਵੀ ਕਈ ਕੰਮ ਕਰਨ ਵਾਲੇ ਹੁੰਦੇ ਆ, ਨਰੇਗਾ ਦੀਆਂ ਟੀਮਾਂ ਨੂੰ ਕੰਮ ਮਿਲਦਾ, ਧੜਾ ਧੜ ਕੰਮ ਮਿਲਦੇ ਆ, ਬਟ ਪਿੰਡਾਂ ਦੇ ਵਿੱਚ ਕੋਈ ਕੰਮ ਨਹੀਂ ਇਸ ਵੇਲੇ ਹੋ ਰਹੇ। ਪੁਲੀਆਂ ਨਾਲੀਆਂ ਦਾ ਬੁਰਾ ਹਾਲ ਹੈ। ਅਸੀਂ ਇੱਧਰ ਜੇਜੋਂ ਵੱਲ ਘੁੰਮ ਕੇ ਆਏ ਹਾਂ, ਜੇਜੋਂ ਦਾ ਹਾਦਸਾ ਜਿਹੜਾ ਹੈ ਨਾ, ਉਹ ਜੇ ਡਿਵੈਲਪਮੈਂਟ ਹੋਈ ਹੁੰਦੀ ਇਹਨਾਂ ਦੀ ਸਰਕਾਰ ਦੇ ਟਾਈਮ ਸ਼ਾਇਦ ਉਹ ਹਾਦਸਾ ਨਾ ਵਾਪਰਦਾ। ਉਹ ਇੰਨਾ ਵੱਡਾ ਬਹੁਤਾ ਵੱਡਾ ਚੋਅ ਨਹੀਂ ਸੀਗਾ, ਸਿਰਫ ਉਹਨੂੰ ਉੱਥੋਂ ਜਿਹੜੀ ਰੋਡ ਆ, ਰੋਡ ਦੇ ਉੱਤੇ ਇੱਕ ਛੋਟੀ ਜਿਹੀ ਪੁਲੀ ਦੀ ਲੋੜ ਸੀਗੀ, ਜੇ ਉਹ ਪੁਲੀ ਬਣੀ ਹੁੰਦੀ ਤੇ ਇਹ ਹਾਦਸਾ ਵੀ ਟਲ ਜਾਂਦਾ। ਜਿਹੜੇ ਨੌ ਦੇ ਨੌ ਪਰਿਵਾਰ ਮਤਲਬ ਉਸ ਵੇਲੇ ਮੈਂਬਰ ਜਿਹੜੇ ਮਰੇ ਸੀ ਹੜ੍ਹ ਦੇ ਟਾਈਮ, ਜਦੋਂ ਮਾੜਾ ਜਿਹਾ ਪਾਣੀ ਆਇਆ ਤਾਂ ਮਰੇ ਸੀਗੇ, ਉਹਦੀ ਬਹੁਤ ਜਿਹੜੀ ਦੇਸ਼ ਵਿਦੇਸ਼ਾਂ ਦੇ ਵਿੱਚ ਵੀ ਇਸ ਚੀਜ਼ ਦੀ ਨਿੰਦਾ ਹੋਈ ਹੈ। ਔਰ ਲਲਵਾਨ ਪਿੰਡ ਅਸੀਂ ਜਾ ਕੇ ਆਏ ਹਾਂ, ਉੱਥੋਂ ਦੇ ਹਾਲਾਤ ਇੱਦਾਂ ਦੇ ਆ ਕਿ ਉੱਥੇ ਵੀ ਇੱਕ ਚੋਅ ਲੰਘਦਾ, ਇੱਕ ਪਿੰਡ ਹੈ, ਦੋ ਪਿੰਡ ਦੇ ਵਿਚਕਾਰ ਦੀ ਚੋਅ ਲੰਘਦਾ, ਉੱਥੇ ਵੀ ਪੁਲੀ ਦੀ ਲੋੜ ਸੀ। ਇਹਨਾਂ ਨੇ ਉਹ ਛੋਟੀ ਜਿਹੀ ਪੁਲੀ ਉਹ ਵੀ ਨਹੀਂ ਬਣਾਈ। ਜਦੋਂ ਹੜ੍ਹ ਆਉਂਦਾ, ਪਾਣੀ ਆਉਂਦਾ, ਉਹ ਪਿੰਡ ਦਾ ਪਿੰਡ ਹੀ ਲਿੰਕ ਜਿਹੜੇ ਆ ਆਪਸ ਵਿੱਚ ਟੁੱਟ ਜਾਂਦਾ। ਰਾਤ ਬਰਾਤੇ ਕੋਈ ਬਿਮਾਰ ਸ਼ਮਾਰ ਕਿਸੇ ਕੋਈ ਲੇਡੀ, ਪ੍ਰੈਗਨੈਂਟ ਲੇਡੀ ਨੇ ਕਿਸੇ ਡਿਲੀਵਰੀ ਲਈ ਹੋਸਪਿਟਲ ਜਾਣਾ ਹੋਵੇ ਤਾਂ ਮੈਨੂੰ ਨਹੀਂ ਲੱਗਦਾ ਕਿ ਉਹ ਹੋਸਪਿਟਲ। ਇਹ ਜਿਹੜੀਆਂ ਛੋਟੀਆਂ ਛੋਟੀਆਂ ਬੇਸਿਕ ਨੀਡਸ ਹੈ, ਦੇਖੋ ਲੋਕਾਂ ਨੂੰ ਨਹੀਂ ਪਤਾ, ਜਿਹੜੇ ਇੱਥੋਂ ਦੇ ਲੋਕਲ ਲੋਕ ਆ ਉਹਨਾਂ ਨੂੰ ਨਹੀਂ ਕਿ ਪਤਾ ਕਿ ਪੰਜਾਬ 'ਚ ਕੀ ਹੋ ਰਿਹਾ, ਹੋਰ ਕਿਤੇ ਕੀ ਹੋ ਰਿਹਾ। ਉਹਨਾਂ ਨੂੰ ਆਪਣੀ ਬੇਸਿਕ ਨੀਡਸ ਜਿਹੜੀਆਂ ਨਾ ਉਹਨਾਂ ਦੇ ਨਾਲ ਮਤਲਬ ਹੁੰਦਾ। ਉਹਨਾਂ ਦੀਆਂ ਗਲੀਆਂ ਨਾਲੀਆਂ ਕੱਚੀਆਂ ਆ, ਉਹਨਾਂ ਦੇ ਪਿੰਡਾਂ ਦੇ ਵਿੱਚ ਹੋਸਪਿਟਲ ਨਹੀਂ। ਜਿਹੜੇ ਇਹਨਾਂ ਨੇ ਸਾਡੇ ਹੋਸਪਿਟਲ ਸੀਗੇ, ਹੈਲਥ ਦੇ ਜਿਹੜੇ ਸੀਗੀਆਂ ਬਿਲਡਿੰਗਸ ਜਿਹੜੀਆਂ ਸੀ ਪਿੰਡਾਂ ਦੇ ਵਿੱਚ, ਡਿਸਪੈਂਸਰੀਆਂ ਸੀਗੀਆਂ, ਇਹਨਾਂ ਨੇ ਆਪਣੇ ਕਲੀਨਿਕ ਜਿਹੜੇ ਆਪ ਕਲੀਨਿਕ, ਆਮ ਆਦਮੀ ਕਲੀਨਿਕ ਦੇ ਨਾਮ ਤੇ, ਮੁਹੱਲਾ ਕਲੀਨਿਕ ਦੇ ਨਾਮ ਦੇ ਉੱਤੇ ਚੇਂਜ ਕਰਕੇ ਸਿਰਫ ਬੋਰਡ ਲਾ ਦਿੱਤਾ ਪਾਲਿਸ਼ ਕਰਕੇ।
ਮੁਹੱਲਾ ਦਾ
ਤੁਸੀਂ ਜਾ ਕੇ ਦੇਖ ਲਓ, ਨਾ ਉਹਨਾਂ ਦੇ ਵਿੱਚ ਡਾਕਟਰ ਹੈ, ਨਾ ਹੀ ਕੈਮਿਸਟ ਹੈ, ਨਾ ਮੈਡੀਸਨ ਮਿਲਦੀ ਹੈ। ਪਿੰਡਾਂ ਦੇ ਵਿੱਚ ਬਹੁਤ ਬੁਰਾ ਹਾਲ ਹੈ। ਐਟਲੀਸਟ ਸਾਡੇ ਟਾਈਮ 'ਤੇ ਡਾਕਟਰ ਤਾਂ ਹੁੰਦੇ ਸੀ, ਕੈਮਿਸਟ ਹੁੰਦੇ ਸੀ, ਮੈਡੀਸਨ ਮਿਲਦੀ ਸੀ, ਲੋਕ ਇੱਦਾਂ ਖੱਜਲ ਖਰਾਬ ਨਹੀਂ ਹੁੰਦੇ ਸੀਗੇ। ਇਹ ਸਿਰਫ ਸ਼ੋਸ਼ੇਬਾਜ਼ੀਆਂ ਜਿਹੀਆਂ ਰਹਿ ਗਈਆਂ। ਔਰ ਤੁਸੀਂ ਇਹ ਦੇਖ ਲਓ ਵੀ ਬੀਬੀਆਂ ਇਸ ਵੇਲੇ ਸਾਡੇ ਦੇ ਸਾਨੂੰ ਜਿਹੜੀਆਂ ਪਿੰਡਾਂ ਦੇ ਵਿੱਚ ਮਿਲਦੀਆਂ ਨਾ, ਉਹ ਕਹਿੰਦੀਆਂ ਵੀ ਮਤਲਬ ਤੁਸੀਂ ਇੱਕ ਵਾਰੀ ਮੈਡਮ ਦੇਖੀ ਜਾਇਓ, ਵੀਹ ਤਰੀਕ ਨੂੰ ਅਸੀਂ ਇਹਨਾਂ ਦਾ ਕੀ ਹਾਲ ਕਰਦੇ ਹਾਂ। ਇਹਨਾਂ ਦੇ ਕਈਆਂ ਦੇ ਪਿੰਡਾਂ ਦੇ ਵਿੱਚ ਅਸੀਂ ਜਾ ਕੇ ਦੇਖਿਆ, ਜਿਹੜਾ ਇਹਨਾਂ ਨੇ ਝਾੜੂ ਝਾੜੂ ਜਿਹੜਾ ਪੁੱਠਾ ਹੀ ਟੰਗਿਆ ਹੋਇਆ, ਅਪਸ਼ਗਨ ਪਹਿਲਾਂ ਹੀ ਕੀਤੇ ਹੋਇਆ। ਬੀਬੀਆਂ ਕਹਿੰਦੀਆਂ ਵੀ ਇਹਨਾਂ ਨੇ ਸਾਡੇ ਨਾਲ ਵਾਅਦਾ ਕੀਤਾ ਸੀਗਾ ਕਿ ਤੁਹਾਨੂੰ ਹਜ਼ਾਰ ਹਜ਼ਾਰ ਰੁਪਈਆ ਜਿਹੜਾ ਮਹੀਨੇ ਦਾ ਮਿਲਿਆ ਕਰੂਗਾ। ਜੇ ਸਾਡੇ ਘਰ ਪਿੰਡ ਘਰ ਦੇ ਵਿੱਚ ਦੋ ਲੇਡੀਜ਼ ਹੈ, ਤਿੰਨ ਲੇਡੀਜ਼ ਹੈ, ਤੇ ਚਲੋ ਹਜ਼ਾਰ ਹਜ਼ਾਰ ਦੇ ਹਿਸਾਬ ਦੇ ਨਾਲ ਬਾਰਾਂ ਤੀਆਂ ਛੱਤੀ ਹਜ਼ਾਰ ਰੁਪਈਆ ਚਲੋ ਬਣ ਗਿਆ, ਇੱਕ ਜਣੇ ਦਾ ਬਣ ਗਿਆ, ਠੀਕ ਹੈ।
ਇੱਕ ਹਜ਼ਾਰ, ਤਿੰਨ ਹਜ਼ਾਰ,
ਤੇ ਸੋਰੀ, ਤਿੰਨ ਸਾਲ, ਹਾਂ, ਤਿੰਨ ਹਜ਼ਾਰ ਦੇ ਹਿਸਾਬ ਬਣ ਗਿਆ, ਹਾਂ, ਲੇਡੀ ਦਾ, ਤੇ ਬਾਰਾਂ ਤੀਆਂ ਫਿਰ ਉਹ ਛੱਤੀ ਹਜ਼ਾਰ ਰੁਪਈਆ ਬਣ ਗਿਆ ਘਰ ਦੇ ਵਿੱਚ।
ਤਿੰਨ ਹਜ਼ਾਰ ਰੁਪਏ, ਤਿੰਨ ਹਜ਼ਾਰ, ਇੱਕ ਹਜ਼ਾਰ ਰੁਪਏ ਦੇ ਹਿਸਾਬ ਨਾਲ ਜੀ।
ਮੰਨ ਲਓ ਇੱਕ ਲੇਡੀ ਦਾ ਜਿਹੜਾ ਤਿੰਨ ਸਾਲ ਹੋ ਗਏ ਆ ਤੇ ਛੱਤੀ ਹਜ਼ਾਰ ਰੁਪਈਆ ਇਹਨਾਂ ਦੇ ਵੱਲ ਬੈਲੈਂਸ ਬਣਿਆ।
ਹਾਂਜੀ ਹਾਂਜੀ
ਇਹ ਕਹਿੰਦੇ ਵੀ ਅਸੀਂ ਪਿੰਡ ਨੂੰ, ਪੰਚਾਇਤ ਨੂੰ ਪੰਜਾਹ ਹਜ਼ਾਰ ਲੱਖ ਦੇਵਾਂਗੇ, ਆਹ ਦੇਵਾਂਗੇ, ਆਹ ਦੇਵਾਂਗੇ, ਬਟ ਉਹ ਕਹਿੰਦੀਆਂ ਵੀ ਪਹਿਲਾਂ ਸਾਡਾ ਲੇਖਾ ਜੋਖਾ ਜਿਹੜਾ ਆ, ਉਹ ਜਿਹੜਾ ਹਜ਼ਾਰ ਹਜ਼ਾਰ ਰੁਪਈਆ ਅਸੀਂ ਉਹ ਲੈਣਾ, ਤਾਂ ਬਾਕੀ ਸਾਨੂੰ ਕਿਸੇ ਚੀਜ਼ ਨਾਲ ਮਤਲਬ ਨਹੀਂ ਹੈ। ਬਾਕੀ ਗੱਲ ਇੱਕ ਹੋਰ ਅਸੀਂ ਨੋਟਿਸ ਕੀਤੀ, ਮੇਨ ਪੁਆਇੰਟ ਜਿਹੜਾ ਇਹ ਹੈ, ਪਿੰਡਾਂ ਦੇ ਵਿੱਚ ਜਿਹੜੀਆਂ ਇਲੈਕਸ਼ਨ ਹੋਈਆਂ, ਦੇਖੋ ਜਿਹੜਾ ਇੰਨੇ ਜ਼ਿਆਦਾ ਧਾਂਦਲੀ ਹੋਈ ਹੈ, ਇੰਨਾ ਜ਼ਿਆਦਾ ਧੱਕਾ ਹੋਇਆ, ਜਿਹੜੇ ਜਿੱਤੇ ਜਿੱਤੇ ਵੀ ਸਰਪੰਚ ਸੀ ਉਹਨਾਂ ਨੂੰ ਮਤਲਬ ਡਿਕਲੇਅਰ ਕਰਕੇ ਪਹਿਲਾਂ ਵੀ ਤੁਸੀਂ ਜਿੱਤ ਗਏ, ਚਲੋ ਬਾਹਰ ਜਾ ਕੇ ਆਪਣੇ ਅਰੇਂਜਮੈਂਟ ਕਰੋ। ਅਗਲੇ ਆਪਣੇ ਘਰ ਦੇ ਮੈਂਬਰਸ ਨੂੰ ਜਾਂ ਕਿਸੇ ਨੂੰ ਦੱਸਣ ਆਏ ਆ, ਉਨੀ ਦੇਰ ਦੇ ਵਿੱਚ ਇਹਨਾਂ ਨੇ ਗੇਮ ਚੇਂਜ ਕਰ ਦਿੱਤੀ। ਉਹਨਾਂ ਦੇ ਉਨੀ ਦੇਰ ਦੇ ਵਿੱਚ ਘਪਲੇ ਹੋ ਗਏ, ਸਾਰੀ ਗੇਮ ਉਲਟ ਕਰ ਦਿੱਤੀ। ਉਹ ਜਿਹੜੇ ਲੋਕ ਤਿਆਰ ਬੈਠੇ ਆ, ਉਹ ਵੀ ਆਪਣੇ ਮਨਾਂ ਦੇ ਵਿੱਚ ਰੋਸ ਲੈ ਕੇ ਬੈਠੇ ਆ, ਉਹ ਸਾਰੇ ਕਾਂਗਰਸ ਦੇ ਨਾਲ ਜੁੜੇ ਆ। ਔਰ ਜਿਹੜੇ ਮੰਡੀਆਂ ਦੇ ਵਿੱਚ ਕਿਸਾਨ ਰੁਲਦਾ ਪਿਆ, ਤੇ ਕੀ ਗੱਲ ਇਹ ਮਤਲਬ ਅਸੀਂ ਸੋਚਦੇ ਹਾਂ ਕਿ ਉਹ ਨਹੀਂ ਆਪਣਾ ਬਦਲਾ ਲੈਣਗੇ ਜਿਹੜਾ ਖੱਜਲ ਖਰਾਬ ਹੋਇਆ? ਸਾਡੇ ਟਾਈਮ ਤੇ ਇੱਕ ਦਿਨ ਦੇ ਵਿੱਚ ਲਿਫਟਿੰਗ ਹੁੰਦੀ ਸੀ, ਹਨਾ ਸਰ?
ਜੀ।
ਕਾਂਗਰਸ ਦੇ ਟਾਈਮ ਤੇ ਕਿਸਾਨ ਕਦੀ ਵੀ ਇੰਨਾ ਖੱਜਲ ਖਰਾਬ ਨਹੀਂ ਹੋਇਆ ਸੀ। ਉਹ ਵੀ ਚੁੱਪ ਬੈਠੇ ਆ, ਉਹ ਵੀ ਇਹਨਾਂ ਨੂੰ ਦੱਸਣ ਲਈ ਤਿਆਰ ਬੈਠੇ ਆ ਕਿ ਅਸੀਂ ਬੈਠੇ ਆ, ਸਾਨੂੰ ਤੁਸੀਂ ਇਗਨੋਰ ਕੀਤਾ, ਸਾਡਾ ਸਾਡੀ ਫਸਲ ਰੋਲੀ, ਸਾਨੂੰ ਰੋਲਿਆ। ਨਾ ਝੋਨਾ ਉਹਨਾਂ ਦਾ ਖਾਣ ਲਈ ਰਿਹਾ, ਬਰਬਾਦ ਹੋਇਆ, ਤੇ ਨਾ ਹੀ ਉਹ ਵਿਕਣ ਵਾਲਾ ਰਿਹਾ ਛੱਡਿਆ ਇਹਨਾਂ ਨੇ। ਇਸ ਕਰਕੇ ਉਹ ਕਿਸਾਨ ਵੀ ਸਾਡੇ ਨਾਲ ਨੇ, ਸਾਰੇ ਜਥੇਬੰਦੀਆਂ ਸਾਡੇ ਨਾਲ ਨੇ। ਇਸ ਵੇਲੇ ਅਸੀਂ ਵੱਡੇ ਮਾਰਜਨ ਦੇ ਨਾਲ ਇੱਥੋਂ ਜਿਹੜੀ ਹੈ ਜਿੱਤ ਪ੍ਰਾਪਤ ਕਰਾਂਗੇ।
ਮੈਡਮ, ਲੱਗਦਾ ਨਹੀਂ ਹੈ ਕਿ ਕਾਂਗਰਸ ਪਾਰਟੀ ਦੇ ਵਿੱਚ ਇੱਥੇ ਕੋਈ ਬਗਾਵਤ ਹੋਈ ਹੈ, ਜਿਸ ਤਰ੍ਹਾਂ ਕੁਲਵਿੰਦਰ ਰਸੂਲਪੁਰੀ ਜੀ ਜਿਹੜੇ ਕਿ ਉਹ ਕਾਂਗਰਸ ਪਾਰਟੀ ਛੱਡ ਕੇ ਆਪ ਦੇ ਵਿੱਚ ਸ਼ਾਮਲ ਹੋ ਗਏ ਨੇ, ਕੀ ਫਰਕ ਨਹੀਂ ਪਏਗਾ?
ਦੇਖੋ, ਕੁਲਵਿੰਦਰ ਰਸੂਲਪੁਰੀ ਜੀ ਵੀ ਸਾਡੇ ਵੱਡੇ ਭਰਾਵਾਂ ਵਾਂਗੂ ਹੀ ਹੈ, ਅਸੀਂ ਮਿਲੇ ਆ ਉਹਨਾਂ ਨੂੰ, ਬੜੀ ਅੱਛੀ ਨੇਚਰ ਹੈ। ਚਲੋ ਉਹਨਾਂ ਦਾ ਹੱਕ ਬਣਦਾ ਸੀਗਾ, ਬਟ ਜਿਹੜੀ ਹਾਈ ਕਮਾਂਡ ਹੁੰਦੀ ਹੈ ਉਹ ਕਈ ਪੱਖਾਂ ਤੋਂ ਦੇਖ ਕੇ ਟਿਕਟ ਜਿਹੜੀ ਹੈ ਦਿੰਦੀ ਹੈ। ਇਕੱਲੀ ਟਿਕਟ ਨਹੀਂ ਹੁੰਦੀ, ਉਹ ਜਦੋਂ ਸਰਕਾਰ ਆਪਣੀ ਬਣ ਜਾਂਦੀ ਹੈ ਹੋਰ ਵੀ ਬਹੁਤ ਕੁਛ ਹੁੰਦਾ। ਅਤੇ ਉਹਨਾਂ ਨੇ ਥੋੜ੍ਹੀ ਜਿਹੀ ਕਾਹਲੀ ਕਰ ਲਈ ਅਤੇ ਕਾਹਲੀ ਕਰ ਲਈ, ਥੋੜ੍ਹੀ ਦੇਰ ਹੋਰ ਵੇਟ ਕਰਦੇ ਅਤੇ ਉਹਨਾਂ ਦੇ ਨਾਲ ਅੱਛੀ ਕੋਈ ਮਤਲਬ ਉਹਨਾਂ ਨੂੰ ਚੰਗਾ ਅੱਛਾ ਦਰਜਾ ਕੋਈ ਮਿਲਦਾ। ਬਟ ਚਲੋ ਕਾਹਲੀ ਕਰ ਲਈ, ਪਰ ਫਿਰ ਵੀ ਜਿਹੜੇ ਲੋਕ ਉਹਨਾਂ ਦੇ ਨਾਲ ਸੀਗੇ ਉਹ ਪਿੰਡਾਂ ਦੇ ਵਿੱਚੋਂ ਹੁਣ ਮਤਲਬ ਉੱਠ ਕੇ ਬਗਾਵਤ ਨਹੀਂ ਹੋਈ। ਪਿੰਡਾਂ ਦੇ ਵਿੱਚ ਉਹ ਲੋਕ ਸਾਡੇ ਨਾਲ ਤੁਰ ਰਹੇ ਆ, ਉਹ ਸਾਡੇ ਨਾਲ ਚੱਲ ਰਹੇ ਆ ਦਿਨ ਰਾਤ, ਸਾਨੂੰ ਆਪ ਬੁਲਾਉਂਦੇ ਆ, ਦੱਸੋ ਭੈਣ ਜੀ ਕਿੱਥੇ ਰੈਲੀ ਕਰਨੀ, ਕਿੱਥੇ ਕੀ ਕਰਨਾ। ਹੁਣ ਵੀ ਆਉਣ ਵਾਲੇ ਜਾਂ ਪਹੁੰਚਣ ਵਾਲੇ ਜਿਹੜੇ ਉਹਨਾਂ ਦੇ ਮੇਨ ਸਮਰਥਕ ਸੀਗੇ ਅਤੇ ਹੁਣ ਵੀ ਪਹੁੰਚ ਪਹੁੰਚ ਰਹੇ ਆ। ਬਾਕੀ ਇੱਦਾਂ ਹੁੰਦਾ ਕਿਸੇ ਪਰਸਨ ਦੇ ਨਾਲ ਜਿਹੜੀ ਪਰਸਨਲ ਵੋਟ ਹੁੰਦੀ ਹੈ, ਪਿਆਰ ਹੁੰਦਾ, ਚਲੋ ਉਹ ਨਾਲ ਚਲੇ ਜਾਂਦੇ, ਬਟ ਜਿਹੜੀ ਕਾਂਗਰਸ ਦੀ ਪੱਕੀ ਵੋਟ ਹੁੰਦੀ ਆ ਉਹਨੂੰ ਕੋਈ ਅਸਰ ਨਹੀਂ ਹੁੰਦਾ।
ਮੈਮ, ਤੁਸੀਂ ਨਾ ਪਿੰਡਾਂ ਪਿੰਡਾਂ ਦੇ ਵਿੱਚ ਜਾਂਦੇ ਹੋ, ਦੇਖੀ ਵੀ ਹੈ ਡਿਵੈਲਪਮੈਂਟ ਕੀ ਹੈ, ਪਰ ਜਿਸ ਤਰ੍ਹਾਂ ਪੰਜਾਬ ਸਰਕਾਰ ਹੈ ਆਮ ਆਦਮੀ ਦੀ ਹੈ, ਲੱਗਦਾ ਨਹੀਂ ਤੁਹਾਨੂੰ ਕਿ ਲੋਕਾਂ ਦਾ ਰੁਝਾਨ ਜਿਮਨੀ ਚੋਣ ਦੇ ਵਿੱਚ ਆਪ ਦੇ ਵੱਲ ਹੋਵੇਗਾ?
ਨਹੀਂ, ਪਤਾ ਕੀ ਗੱਲ ਹੈ, ਜਿਹੜੇ ਜੋ ਹਾਲਾਤ ਇਸ ਆਮ ਆਦਮੀ ਨੇ ਕ੍ਰੀਏਟ ਕੀਤੇ ਆ, ਜਿਹੜੀਆਂ ਇਹਨਾਂ ਨੇ ਪੀਲੀਆਂ ਪੱਗਾਂ ਬੰਨ੍ਹ ਬੰਨ੍ਹ ਕੇ ਉਸ ਵੇਲੇ ਨਾਅਰੇ ਲਾਏ ਸੀ ਕਿ ਅਸੀਂ ਬਦਲਾਵ ਲਿਆਵਾਂਗੇ, ਅਤੇ ਲੋਕਾਂ ਦੇ ਵਿੱਚ ਹੋ ਗਿਆ ਕਿ ਸਾਡੇ ਵੀ ਮਨ 'ਚ ਆਉਂਦਾ ਸੀਗਾ ਕਿ ਸ਼ਾਇਦ ਪਤਾ ਨਹੀਂ ਇਹਨਾਂ ਨੇ ਕਿਹੜਾ ਨਵਾਂ ਬਦਲਾਵ ਲੈ ਕੇ ਆਉਣਾ, ਕੁਛ ਨਵਾਂ ਕੁਛ ਚੇਂਜ ਕਰ ਦੇਣਾ, ਪਰ ਉਹ ਸਾਰੇ ਫੋਕੇ ਹੀ ਨਿਕਲੇ ਵਾਅਦੇ। ਤਾਂ ਇਹਨਾਂ ਨੇ ਪੀਲੀਆਂ ਪੱਗਾਂ ਬੰਨ੍ਹ ਕੇ ਜਿਹੜਾ ਲੋਕਾਂ ਦੇ ਵਿੱਚ ਮਨਾਂ 'ਚ ਛਵੀ ਬਣਾਈ ਭਗਤ ਸਿੰਘ ਜੀ ਵਾਲੀ, ਪਰ ਭਗਤ ਸਿੰਘ ਜੀ ਬਣਨ ਲਈ ਬੜਾ ਆਪਣੇ ਆਪ ਨੂੰ ਤਿਆਗਣਾ ਪੈਂਦਾ, ਉਹਨਾਂ ਦੇ ਨਕਸ਼ੇ ਕਦਮ 'ਤੇ ਚੱਲਣਾ ਪੈਂਦਾ। ਇਹਨਾਂ ਨੇ ਤਾਂ ਨਸ਼ਿਆਂ ਦਾ ਹੜ੍ਹ ਲਿਆ ਤਾ, ਨੌਜਵਾਨੀ ਨੂੰ ਇਹਨਾਂ ਨੇ ਜਿੰਦਾ ਕੀ ਕਰਨਾ ਸੀ, ਇਹਨਾਂ ਨੇ ਨੌਜਵਾਨੀ ਤਬਾਹ ਕਰਕੇ ਰੱਖ ਦਿੱਤੀ। ਤੁਸੀਂ ਚਲੇ ਜਾਓ ਪਿੰਡਾਂ ਦੇ ਵਿੱਚ ਜਾ ਕੇ, ਕਿੱਥੇ ਸਾਡੇ ਗੱਭਰੂ ਯੋਧੇ ਜਿਹੜੇ ਬਾਰਡਰਾਂ 'ਤੇ ਲੜਦੇ ਸੀ ਜਾ ਕੇ, ਮ ਆਪਣੇ ਖੇਡਾਂ ਦੇ ਮੈਦਾਨਾਂ ਦੇ ਵਿੱਚ ਜਿਹੜੀ ਮੱਲਾਂ ਮਾਰਦੇ ਸੀਗੇ, ਹੁਣ ਤੁਸੀਂ ਖੜ੍ਹੇ ਦੇਖ ਲਓ ਉਹਨਾਂ ਦੇ ਸਰੀਰ ਡਗ ਡਗ ਕਰਦੇ ਆ, ਕੋਈ ਕਿਤੇ ਡਿੱਗਿਆ ਹੁੰਦਾ, ਕੋਈ ਕਿਤੇ ਡਿੱਗਿਆ ਹੁੰਦਾ, ਬੜਾ ਦੁੱਖ ਲੱਗਦਾ। ਅਸੀਂ ਚੁੱਕ ਚੁੱਕ ਕੇ ਉਹਨਾਂ ਨੂੰ ਐਡਮਿਟ ਕਰਵਾ ਕੇ ਆਉਂਦੇ ਹਾਂ, ਠੀਕ ਹੈ। ਅਤੇ ਇਹ ਜਿਹੜਾ ਬਦਲਾਵ ਇਹਨਾਂ ਨੇ ਲਿਆਂਦਾ ਨਸ਼ੇ ਦਾ ਹੀ ਲਿਆਂਦਾ, ਹੋਰ ਇਹਨਾਂ ਨੇ ਕੋਈ ਨਹੀਂ। ਤੁਸੀਂ ਗੁੰਡਾਗਰਦੀ ਦੇਖ ਲਓ ਕਿੰਨੀ ਵੱਧ ਗਈ। ਸਾਡਾ ਗੜ੍ਹਸ਼ੰਕਰ ਹਲਕਾ ਆ, ਚਾਰ ਮਰਡਰ ਇੱਕ ਦਿਨ ਦੇ ਵਿੱਚ ਇੱਕੋ ਜਗ੍ਹਾ ਮੋਰਾਂਵਾਲੀ ਦੇ ਜਿਹੜੇ ਵਿੱਚ ਗੋਲੀ ਚੱਲੀ, ਗੋਲੀਬਾਰੀ ਹੋਈ ਹੈ। ਉਸ ਤੋਂ ਬਾਅਦ ਰਾਤ ਨੂੰ ਸੁਣਦੇ ਆ ਸ਼ਾਮ ਨੂੰ ਕਿ ਰੋਡ ਮੁਜ਼ਾਹਰੇ ਦੇ ਵਿੱਚ ਇੱਕ ਬੰਦੇ ਨੂੰ ਮਾਰ ਦਿੱਤਾ। ਅਤੇ ਹੋਰ ਵੀ ਇੱਕ ਮਤਲਬ ਇੱਦਾਂ ਦੀਆਂ ਕਈ ਵਾਰਦਾਤਾਂ ਜਿਹੜੀਆਂ ਇਹਨਾਂ ਦਿਨਾਂ ਦੇ ਵਿੱਚ ਹੋਈਆਂ। ਤੁਸੀਂ ਆਪ ਦੇਖ ਲਓ ਵੀ ਕੋਈ ਸੇਫ ਹੈਗਾ ਘਰੋਂ ਜਿਹੜਾ ਬੰਦਾ ਨਿਕਲਦਾ? ਕੋਈ ਵੀ ਮਾਂ ਬਾਪ ਜਦੋਂ ਬੱਚੇ ਪੜ੍ਹਨ ਜਾਂਦੇ ਜਾਂ ਕਿਤੇ, ਉਹ ਮਾਂ ਬਾਪ ਅੰਦਰੋਂ ਡਰਦੇ ਆ ਕਿ ਸਾਡੇ ਬੱਚੇ ਸ਼ਾਮ ਨੂੰ ਸਹੀ ਸਲਾਮਤ ਵਾਪਸ ਆ ਜਾਣ। ਜੇ ਕੋਈ ਲੇਡੀ ਕੰਨਾਂ ਦੇ ਵਿੱਚ ਕੋਈ ਨਕਲੀ ਵੀ ਕੁਛ ਪਾਇਆ ਹੋਵੇ ਤਾਂ ਮੇਰਾ ਖਿਆਲ ਨਹੀਂ ਕਿ ਤੁਰ ਕੇ ਜੇ ਲੇਡੀ ਕੋਈ ਸੜਕ ਤੱਕ, ਰੋਡ ਤੱਕ ਪਹੁੰਚ ਜਾਏਗੀ। ਕੰਨਾਂ ਦੇ ਵਿੱਚ ਉੱਦਾਂ ਹੀ ਖੋਹ ਕੇ ਲੈ ਜਾਂਦੇ, ਮੋਬਾਈਲ ਖੋਹ ਕੇ ਲੈ ਜਾਂਦੇ, ਪਰਸ ਖੋਹ ਕੇ ਲੈ ਜਾਂਦੇ, ਧੱਕਾ ਮੁੱਕੀ ਹੁੰਦੀ, ਬੜਾ ਕੁਛ ਹੋ ਰਿਹਾ ਆ। ਅਸੀਂ ਤਾਂ ਇਸ ਮਾਹੌਲ ਤੋਂ ਡਰਦੇ ਹਾਂ, ਤੋਬਾ ਕਰਦੇ ਹਾਂ। ਪਿੰਡਾਂ ਦੇ ਵਿੱਚ ਵੀ ਲੋਕ ਡਰੇ ਹੋਏ ਆ ਇਸ ਤਰ੍ਹਾਂ ਦੇ ਮਾਹੌਲ ਤੋਂ। ਅਤੇ ਇਸ ਕਰਕੇ ਜੇ ਇਹ ਝੂਠੀ ਹਵਾ ਆ, ਲੋਕ ਜੇ ਹੁਣ ਵੀ ਇਲੈਕਸ਼ਨ ਹੋ ਜਾਣ ਆ, ਤੁਸੀਂ ਸਾਡੀਆਂ ਲੋਕ ਸਭਾ ਇਲੈਕਸ਼ਨ ਦੀ ਦੇਖਿਆ, ਰਿਜ਼ਲਟ ਦੇਖਿਆ, ਇੱਕ ਇੱਕ ਲੋਕ ਸਭਾ ਦੇ ਵਿੱਚ ਨੌ ਨੌ ਹਲਕੇ ਆਉਂਦੇ ਆ ਅਤੇ ਉਹ ਅਸੀਂ ਸੀਟਾਂ ਜਿੱਤੀਆਂ। ਇੰਨੇ ਇੰਨੇ ਸਾਡੇ ਕੋਲ ਐਮ ਐਲ ਏ ਤਾਂ ਪਹਿਲਾਂ ਹੀ ਤਿਆਰ ਬੈਠੇ ਆ। ਜੇ ਹੁਣ ਇਲੈਕਸ਼ਨ ਹੋ ਜਾਂਦੇ ਆ ਤਾਂ ਸਿੱਧੀ ਤਾਂ ਕਾਂਗਰਸ ਦੀ ਜਿੱਤ ਹੁੰਦੀ ਹੈ। ਇੱਥੇ ਹੋਰ ਕੋਈ ਸੱਜੀ ਖੱਬੀ ਪਾਰਟੀ ਦਾ ਕੋਈ ਨਾਮੋ ਨਿਸ਼ਾਨ ਨਹੀਂ ਹੈ।
ਇਹ ਸਨ ਕਾਂਗਰਸ ਪਾਰਟੀ ਦੇ ਸਾਬਕਾ ਵਾਟਰ ਸਪਲਾਈ ਸੀਵਰੇਜ ਬੋਰਡ ਦੇ ਡਾਇਰੈਕਟਰ ਅਤੇ ਪੀਪੀਸੀ ਮੈਂਬਰ Sarita Sharma ਜੀ, ਜਿਨ੍ਹਾਂ ਨੇ ਕਿਹਾ ਕਿ ਚੱਬੇਵਾਲ ਦੇ ਲੋਕ ਕਾਂਗਰਸ ਪਾਰਟੀ ਦੇ ਹੀ ਹੱਕ ਦੇ ਵਿੱਚ ਆਣਗੇ। ਕੈਮਰਾਮੈਨ ਸੰਜੀਵ ਕੁਮਾਰ ਦੇ ਨਾਲ ਅਜਮੇਰ ਪਨੋੜ, dainiksavera, ਚੱਬੇਵਾਲ।